ਮੁੰਡੇ ਸਾਡੇ ਨੇ ਨੰਬਰ ਲਵਾ ਲਿਆ, ਲਵਾ ਲਿਆ ਜ਼ੀਰੋ ਵਨ, ਜਦੋਂ ਮੈਨੂੰ ਫੜਨ ਲੱਗੀ ਆਪੇ ਫੜੂਗਾ ਕੰਨ। ਹਾਂ, ਮੈਨੂੰ ਤਾਂ ਨਹੀਂ ਸੋਹਣਾ ਲੱਗਾ, ਉਹ ਨੰਬਰ ਬਹੁਤ ਸੋਹਣਾ ਸੀ।
ਇਹ ਇਹ ਵੀ ਤੇ ਸੋਹਣਾ ਆ। ਹਾਂ,
ਮੇਰੇ ਕੰਨ ਤਾਂ ਅਜੇ ਆਏ ਜੀ।
ਮੇਰੀਆਂ ਚਾਰ ਟਿੰਗਾਂ ਦਾ ਸੌਕਲ ਦਾ ਟੱਟਾ
ਕੋਈ ਘਰੇ ਆਉਂਦਾ ਬੇਬੇ ਪਹਿਲਾਂ ਹੀ ਚੁੰਨੀ ਆਏ ਕਰ ਲੈਂਦੀ ਆ। ਆ ਭੈਣ ਜੀ, ਹਾਂ
ਤੂੰ ਖਾਣੀ ਨਾ ਚਾਹੀਦੇ।
ਅੱਗੇ ਬੇਬੇ ਆਈ ਰੱਖਦੀ ਸੀ ਚੁੰਨੀ।
ਭੈਣ ਜੀ, ਸਭ ਕੁਝ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਆਏ? ਹਾਂਜੀ, ਸਤਿ ਸ੍ਰੀ ਅਕਾਲ ਜੀ ਮਿੱਤਰੋ। ਸੋ ਫਾਈਨਲੀ ਉਹ ਦਿਨ ਆ ਚੁੱਕਾ ਜਿਸ ਦਿਨ ਦੀ ਬੜੀ ਵੇਟ ਸੀ, ਇਹਨਾਂ ਦੀ ਵੇਟ ਕਰ ਰਹੇ ਸੀ। ਨੰਬਰ ਪਲੇਟ ਤੁਹਾਨੂੰ ਵੀ ਬੜੀ ਵੇਟ ਹੋਊਗੀ ਕਿ ਆਪਾਂ ਕਿਹੜਾ ਨੰਬਰ FORTUNER ਨੂੰ ਲਾ ਰਹੇ ਆ। ਸੋ ਫਾਈਨਲੀ ਨੰਬਰ ਪਲੇਟ ਆ ਚੁੱਕੀਆਂ। ਸੋ ਆਪਾਂ ਆਰਟੀਓ ਆਫਿਸ ਚੱਲੇ ਆ, ਉੱਥੇ ਜਾ ਕੇ ਨੰਬਰ ਪਲੇਟਾਂ ਦਿਖਾਵਾਂਗੇ, ਲਵਾਵਾਂਗੇ ਸੋਰੀ, ਫਿਰ ਉੱਥੇ ਤੁਹਾਨੂੰ ਦਿਖਾਵਾਂਗੇ ਕਿ ਕਿਹੜੀ ਨੰਬਰ ਪਲੇਟ ਆਪਾਂ ਲਾ ਰਹੇ ਆ।
ਹੂੰ ਫਿਰ
ਸੋ ਫਿਰ ਘਰਦਿਆਂ ਦੇ ਰਿਐਕਸ਼ਨ ਦੇਖ, ਕਿਉਂਕਿ ਘਰਦਿਆਂ ਨੂੰ ਨਹੀਂ ਪਤਾ ਆਪਾਂ ਕਿਹੜਾ ਨੰਬਰ ਲਵਾ ਰਹੇ ਆ।
ਹੂੰ
ਨੰਬਰ ਵਧੀਆ ਹੀ ਲਵਾਵਾਂਗੇ। ਸੋ ਚਲੋ ਬਾਹਲਾ ਟਾਈਮ ਨਾ ਲੈਂਦੇ ਹੋਏ ਚੱਲਦੇ ਫਿਰੋਜ਼ਪੁਰ, ਨੰਬਰ ਪਲੇਟਾਂ ਲਵਾਉਣੇ ਆ ਤੇ ਤੁਹਾਨੂੰ ਵੀ ਦਿਖਾਉਣੇ ਆ। ਏ ਭਰਾ, ਬੜੇ ਦਿਨ ਵੇਟ ਕੀਤੀ ਆ, ਅਸੀਂ ਕਿਹਾ ਹੁਣ ਵੀ ਅੱਜ ਵੀ ਆਜੂ, ਅੱਜ ਵੀ ਆਜੂ। ਰੋਜ਼ ਏਜੰਸੀ ਵਾਲਿਆਂ ਨੂੰ ਫੋਨ ਲਾਈਦਾ, ਵੀਰੇ ਨੰਬਰ ਪਲੇਟਾਂ ਕਦੋਂ ਆਉਣੀਆਂ, ਵੀਰੇ ਕੱਲ੍ਹ ਨੂੰ ਆ ਗਈਆਂ, ਵੀਰੇ ਕੱਲ੍ਹ ਨੂੰ ਆ ਗਈਆਂ। ਸੋ ਉਹ ਪਾਰਸਲ ਕਰਦੇ ਨੇ, ਪਾਰਸਲ ਆਉਣ ਨੂੰ ਵਾਹਵਾ ਦਿਨ ਹੀ ਲੱਗ ਜਾਂਦੇ, ਕੁਝ ਕੋਈ ਝੂਠ ਮਾਰਦੇ ਰਹਿੰਦੇ ਆ। ਸੋ ਫਾਈਨਲੀ ਆ ਗਿਆ, ਚਲੋ ਆਪਾਂ ਚੱਲੀਏ। ਸਾਲੇ ਮੈਨੂੰ ਵਿੰਗੀ ਹੋਣ ਲੱਗ ਗਈ। ਚੱਲੀਏ ਫਿਰ, ਆਜੋ ਫਿਰੋਜ਼ਪੁਰ। ਲਓ ਵੀ ਉਹੀ ਕੰਮ ਹੋ ਗਿਆ ਸੀ ਜਿਹਦਾ ਡਰ ਸੀ। ਅਸੀਂ ਪਤਾ ਕੀ ਹੋਇਆ, ਅਸੀਂ ਰਾਹ 'ਚ ਡਾਕੂਮੈਂਟ ਆਪਦੇ ਸਾਰੇ ਲੈ ਲਏ ਤੇ ਅਸੀਂ ਤੁਰ ਪਏ। ਉਹ ਜਦੋਂ ਫਿਰੋਜ਼ਪੁਰ ਦੇ ਅੱਧੇ 'ਚ ਪਹੁੰਚ ਗਏ ਨਾ, ਪੰਦਰਾਂ ਪੰਦਰਾਂ ਕੁ ਕਿਲੋਮੀਟਰ ਅੱਗੇ, ਉਦੋਂ ਆ ਕੇ ਜਦੋਂ ਉਹਨਾਂ ਨੂੰ ਫੋਨ ਲਾ ਕੇ ਪੁੱਛੋ, ਕਹਿੰਦੇ ਕਿ ਭਾਈ ਬਾਈ ਨੰਬਰ ਡਾਕੂਮੈਂਟ ਜ਼ਰੂਰ ਚਾਹੀਦਾ ਨਾਲ। ਉਹ ਡਾਕੂਮੈਂਟ ਪਿਆ ਸੀ ਘਰੇ, ਪਰ ਅਸੀਂ ਗੱਡੀ ਫੈਂਟੀ ਘਰੋਂ ਹੁਣ ਜਾ ਕੇ ਫਾਈਨਲੀ ਲੈ ਕੇ ਆਏ ਆ। ਹੁਣ ਜਾ ਰਹੇ, ਮੈਨੂੰ ਆਏ ਕਿ ਉਹਨੇ ਟਾਈਮ ਨੂੰ ਆਰਟੀਓ ਸਾਰਾ ਉੱਠ ਨਾ ਜਾਣ। ਚਲੋ ਵੀ ਪਹੁੰਚ ਕੇ ਫਿਰ ਸਾਈਨ ਕਰਾਉਣੇ ਜੇ ਕਰਤੇ ਤੇ ਮਿੰਤਾ ਮੁੰਤਾ ਕਰਦੇ ਆ। ਲਓ ਜੀ, ਆਰਟੀਓ ਆਫਿਸ ਪਹੁੰਚ, ਗੱਡੀ ਖਲਾਤੀ ਆ ਤੇ ਡਾਕੂਮੈਂਟ ਸਾਰੇ ਲੈ ਲਏ। ਚਲੋ ਚੱਲੀਏ। ਲਓ ਜੀ, ਨੰਬਰ ਲੱਗ ਚੁੱਕਾ ਤੇ ਮਾੜੀ ਜੀ ਝਲਕ ਦਿਖਾ ਦਈਏ ਤੁਹਾਨੂੰ। ਪੀ ਬੀ ਜ਼ੀਰੋ ਪੰਜ ਫਿਰੋਜ਼ਪੁਰ ਏਟੀ, ਅੱਗੇ ਨਹੀਂ ਜੇ ਦਿਖਾਉਣਾ, ਗੈਸ ਕਰੋ ਕਿਹੜਾ ਹੋ ਸਕਦਾ। Thank you. ਤੇ ਸੱਜਣੋ, ਇੱਕ ਆਪਣੇ ਤੋਂ ਗਲਤੀ ਹੋ ਗਈ ਆ, ਉਹ ਗਲਤੀ ਤੁਹਾਨੂੰ ਆਪਾਂ ਦੱਸਦੇ ਹੁਣ। ਸੱਜਣੋ, ਜਿਹੜੀ ਆਪਣੇ ਤੋਂ ਗਲਤੀ ਹੋਈ ਆ ਉਹ ਤੁਹਾਨੂੰ ਵੀ ਦੱਸ ਦਈਏ ਤਾਂ ਜੋ ਤੁਹਾਨੂੰ ਇਦਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਗਲਤੀ ਇਹ ਹੋਈ ਆ ਕਿ ਆਪਾਂ ਸਿੱਧਾ ਮੂੰਹ ਚੱਕ ਕੇ ਸਿੱਧਾ ਆਫਿਸ ਆ ਗਏ ਆ। ਕਰਨਾ ਕੀ ਸੀ, ਪਹਿਲਾਂ ਆਪਾਂ ਨੰਬਰ ਪਲੇਟਾਂ ਲਵਾਉਣੀਆਂ ਸੀ, ਫਿਰ ਉਹ ਏਜੰਸੀ ਵਾਲਿਆਂ ਨੇ ਏਜੰਸੀ ਵਾਲਿਆਂ ਨੂੰ ਫਿਰ ਸੈਂਡ ਕਰੀ ਦੀ ਹਨਾ, ਸੈਂਡ ਕਰਕੇ ਫਿਰ ਉਹ ਉਹਨਾਂ ਨੇ ਆਪਾਂ ਨੂੰ ਅਪਰੂਵ ਦਾ ਉਹ ਬਣਾ ਕੇ ਸਰਟੀਫਿਕੇਟ ਜਿਹਾ ਦੇ ਦੇਣਾ ਸੀ, ਫਿਰ ਆਰਟੀਓ ਸਾਹਿਬ ਨੇ ਅਪਰੂਵ ਕਰਨੀਆਂ ਸੀ। ਸੋ ਫਿਰ ਅੱਜ ਆਪਾਂ ਸਿੱਧੇ ਹੀ ਆ ਗਏ ਸੀ। ਸੋ ਹੁਣ ਆਪਾਂ ਨੂੰ ਏਜੰਸੀ ਵਾਲਿਆਂ ਨੂੰ ਫੋਟੋਆਂ ਭੇਜਤੀਆਂ ਵਾ।
ਹੂੰ
ਸੋ ਹੁਣ ਆਪਾਂ ਨੂੰ ਡਾਕੂਮੈਂਟ ਸੈਂਡ ਕਰਨਗੇ, ਫਿਰ ਆਪਾਂ ਆਰਟੀਓ ਸਾਹਿਬ ਤੋਂ ਅਪਰੂਵ ਕਰਾਵਾਂਗੇ, ਫਿਰ ਡਨ ਹੋ ਜੂ ਸਾਰਾ।
ਹੂੰ ਚੱਲ ਨੰਬਰ ਪਲੇਟ ਆਪਣੀ ਲੱਗ ਗਈਆਂ ਵਾ ਤੇ ਆਪਾਂ ਘਰਦਿਆਂ ਨੂੰ ਦਿਖਾ ਸਕਦੇ ਵੀ ਨੰਬਰ ਆ ਲੱਗ ਗਿਆ।
ਤੇ ਇਹ ਗਲਤੀ ਤੁਸੀਂ ਨਾ ਕਰਿਓ। ਹਾਂ, ਯਾ ਯੈਸ, ਮੇਨ ਗੱਲ ਨੰਬਰ ਪਲੇਟ ਲੱਗ ਚੁੱਕੀ ਹੈ ਤੇ ਘਰਦਿਆਂ ਨੂੰ ਦਿਖਾਵਾਂਗੇ ਤੇ ਉਹਨਾਂ ਦੇ ਰਿਐਕਸ਼ਨ ਦੇਖਾਂਗੇ। ਨੰਬਰ ਤੇ ਤੁਹਾਨੂੰ ਪਤਾ ਹੀ ਆ ਫਿਰ, ਚਲੋ ਦਿਖਾਵਾਂਗੇ ਘਰੇ ਜਾ ਕੇ। ਉਹਨਾਂ ਟਾਈਮ ਤੇ ਗੈਸ ਕਰੋ ਕਿਹੜਾ ਨੰਬਰ ਹੋ ਸਕਦਾ ਆ।
ਪਹਿਲਾਂ ਇੱਕ ਗੱਲ ਸੁਣ ਲਓ, ਲਾਈਵ ਵੀਲ ਤੇ ਤੁਸੀਂ ਕੱਢੀਆਂ ਗਾਲਾਂ ਤੇ ਨੰਬਰ ਤੇ ਨਹੀਂ ਕੱਢਣੀ ਬਸ।
ਹਾਂ, ਉਹ ਪਿਆਰ ਆ, ਗਾਲਾਂ ਨਹੀਂ, ਉਹ ਪਿਆਰ ਹੁੰਦਾ। ਇਹ ਗਾਲਾਂ ਥੋੜੀ ਨਹੀਂ, ਇਹ ਆਪਣਾ
ਹਾਂ, ਲੋਕੀ ਗੁੱਸਾ ਕਰਦੇ, ਅਸੀਂ ਤੁਹਾਡਾ ਗੁੱਸਾ ਨਹੀਂ ਕਰਦੇ ਵੇਲਾ।
ਆ ਗੁੱਸਾ ਕਰਕੇ ਜਾਣਾ ਕਿੱਧਰ ਆ ਯਾਰ ਆਪਾਂ, ਠੀਕ ਆ। ਜਿਵੇਂ ਦੀ ਉਹ ਗੱਡੀ ਖੜੀ ਆ। ਲਓ ਜੀ, ਨੰਬਰ ਵੀ ਆਪਾਂ ਵੀਆਈਪੀ ਲਵਾ ਲਿਆ ਤੇ ਪਾਰਟੀ ਵੀ ਵੀਆਈਪੀ ਹੋਣ ਲੱਗੀ। ਕਿਉਂ ਹੀ ਰਿਹਾ?
ਹੂੰ
ਕੀ ਖਾਣ ਲੱਗੇ ਆਪਾਂ ਕਰਾਂ ਦੀ?
ਕੁਲਚੇ।
ਕੁਲਚੇ ਚੱਲਣਗੇ, ਕੁਲਚੇ ਮੇਰੇ ਵੀਰੋ। ਚਲਾਓ ਸੱਜਣੋਂ ਖਾਈਏ ਕੁਲਚੇ। ਆਪਣੇ ਫਿਰੋਜ਼ਪੁਰ ਦੇ ਬੜੇ ਮਸ਼ਹੂਰ ਨੇ ਕੁਲਚੇ ਇਹਨਾਂ ਦੇ, ਤੁਹਾਨੂੰ ਦਿਖਾਉਣੇ। ਮੈਂ ਇੱਕ ਵਾਰੀ ਖਾ ਕੇ ਗਿਆ ਪਰ ਏਡੇ ਘੈਂਟ ਬਣਾਏ। ਲਓ ਜੀ, ਆਪਣੇ ਡੋਮੀਨੋਜ਼ ਦੇ ਨਾਲ ਨੇ ਜਮਾਂ ਰੇਹੜੀ ਲਾਉਂਦੇ। ਬਾਕੀ ਫਿਰੋਜ਼ਪੁਰ ਵਾਲਿਆਂ ਨੂੰ ਪਤਾ ਹੀ ਹੋਣਾ, ਬਾਹਲੇ ਘੈਂਟ ਬਣਾਉਂਦੇ। ਚਲਾਓ ਦਿਖਾਉਣੇ ਆ ਤੇ ਤੁਹਾਡੇ ਮੂੰਹ 'ਚ ਫਿਰ ਪਾਣੀ ਲਿਆਉਣੇ ਆਪਾਂ। ਕੁਲਚੇ ਰੈਡੀ ਸਟੈਡੀ। ਲਓ ਜੀ, ਆ ਜਿਹੜੀ ਆਹ ਚੀਜ਼ ਬਣਾਉਂਦੇ ਆ ਨਾ, ਇਹ ਇਹੀ ਸਿਰਾ ਕਰਾ ਦਿੰਦੇ ਆ, ਬਾਹਲਾ ਘੈਂਟ ਬਣਾਉਂਦੇ ਯਾਰ। ਲਓ ਜੀ, ਭਰ ਕੇ ਉਹ ਦੂਸਰੀ ਪਲੇਟ ਬਣਾਉਣੀ ਹੋਰ।
ਉਹ ਬਣਾ ਕੇ ਦੀ।
ਲਓ ਵੀ ਸੱਜਣੋ, ਜਿਹੜੀਆਂ ਬੇਬੇ ਦੀਆਂ ਵਾਲੀਆਂ ਉਹ ਵਲੌਗ ਪਾਇਆ ਸੀ, ਉਹਨੂੰ ਸਾਰੇ ਜਾਣੇ ਤੁਸੀਂ ਬੜਾ ਪਿਆਰ ਦੇ ਰਹੇ ਹੋ। ਬੜੇ ਸੋਹਣੇ ਸੋਹਣੇ ਮੈਸੇਜ ਆਏ ਹੋਰ ਤੇ ਕਿ ਵੀਰੇ ਬੜਾ ਵਧੀਆ ਕੰਮ ਕੀਤਾ ਹਨਾ। ਬੇਬੇ ਵੀ ਕੱਲ੍ਹ ਦੀ ਪੂਰੀ ਖੁਸ਼ ਆ। ਬੇਬੇ ਬੇਬੇ ਮੈਨੂੰ ਕਹੀ ਜਾਂਦੀ ਆ ਕਿ ਮੈਂ ਫਲਾਣੇ ਨੂੰ ਦਿਖਾਇਆ ਵਾ, ਮੈਂ ਮੈਂ ਫਲਾਣੇ ਨੂੰ। ਮੈਂ ਬੇਬੇ ਹੋਰ ਨਾ ਰਾਹ 'ਚ ਕੋਈ ਲਾ ਕੇ ਲੈ ਜੇ, ਤੂੰ ਰਹਿ ਦੇ, ਤੂੰ ਘਰੇ ਰਹਿ।
ਸਹੀ ਗੱਲ ਆ। ਤਾਂ ਹੀ
ਨਹੀਂ ਵਿਖਾਉਣੀਆਂ ਤਾਂ ਮੈਂ ਜਾਣਾ ਹੈ, ਵਿਖਾਉਣੀਆਂ।
ਉਹ ਕੱਲ ਕੱਲ ਸੱਚ ਜਦੋਂ ਬੀਬੀ ਭਜਨੋਂ ਆਈ ਨਾ, ਉਹ ਅਚਾਨਕ ਹੀ ਹੋ ਗਿਆ। ਅਸੀਂ ਮੈਂ ਤੇ ਹੀਰਾ ਕਿਤੇ ਚੱਲੇ ਸੀ ਫਿਰੋਜ਼ਪੁਰ, ਅਸੀਂ ਖਾਣ ਪੀਣ ਚੱਲੇ ਸੀ, ਉਧਰੋਂ ਬੀਬੀ ਕਿਤੇ ਤੁਰੀ ਆਉਂਦੀ, ਅਚਾਨਕ ਹੀ ਆ ਗਈ।
ਬੇਬੇ ਨੇ ਮੈਨੂੰ ਕਹਾ ਕਿੱਥੇ ਆ ਬੇਬੇ ਤੁਹਾਡੀ? ਮੈਂ ਕਿਹਾ ਆਉਂਦੀ, ਉਹ ਕਹਿੰਦੀ ਬੁਲਾ ਉਹਨੂੰ, ਮੈਂ ਆਪਦੀ ਆ ਚੂੜੀ ਵਿਖਾਉਣੀ ਆ।
ਹੂੰ
ਉਹ ਅਚਾਨਕ ਹੀ ਹੋਇਆ ਸਭ ਕੁਝ। ਸੋ ਉਹ ਵਲੌਗ ਤਾਂ ਅਸੀਂ ਸਮਾਪਤ ਕਰਤਾ ਸੀ ਤੇ ਆਪਦਾ ਵਲੌਗ ਵਲੂਗ ਬਣਾ ਕੇ ਚੱਲੇ ਸੀ ਫਿਰੋਜ਼ਪੁਰ ਨੂੰ।
ਹੂੰ
ਉਦੋਂ ਬੀਬੀ ਆਉਂਦੀ, ਫਿਰ ਮੈਂ ਹੀ ਰਿਹਾ ਹੀ ਰਿਹਾ ਜਾ ਬੇਬੇ ਹੋਣਾ ਕੋਲ। ਤੇ ਸੱਜਣੋ, ਅੱਜ ਨੰਬਰ ਤੁਹਾਨੂੰ ਪਤਾ ਲਵਾ ਕੇ ਲਿਆਏ ਸੀ। ਸੱਚੀ ਗੱਲ ਦੱਸ ਦਈਏ, ਨੰਬਰ ਇਹਨਾਂ ਨੇ ਪਹਿਲੇ ਵੇਖ ਲਿਆ ਤੇ ਨੰਬਰ ਵੇਖ ਕੇ ਬਾਹਲਾ ਖੁਸ਼ ਜੇ ਨਹੀਂ ਹੋਏ
ਤੇ ਕਿਉਂ ਖੁਸ਼ ਕਾਹਦੇ ਲਈ ਹੋਣਾ ਸੀਗਾ? ਨੰਬਰਾਂ ਵਰਗਾ ਨੰਬਰ, ਇਹਦੇ ਚ ਕੀ ਖਾਸੀਅਤ ਆ ਵੀ ਜਿਹੜਾ ਅਸੀਂ ਖੁਸ਼ ਹੋਣਾ ਸੀ?
ਯਾਰ। ਉਹ ਤਾਂ ਦੁਪਹਿਰੇ ਸੀ, ਦੁਪਹਿਰੇ ਫਿਰ ਇਹ ਸਾਰੇ ਜਾਣੇ ਸੁੱਤੇ। ਮੈਨੂੰ ਕਿਵੇਂ ਕਿਵੇਂ ਲੱਗਾ ਤੁਹਾਨੂੰ ਨੰਬਰ? ਸਰ ਅਹੀਰੇ ਸਾਈਡ ਆਈ ਹੈ।
ਠੀਕ ਆ, ਨੰਬਰਾਂ ਵਰਗਾ ਨੰਬਰ। ਜਿਹੜਾ ਪਹਿਲਾ ਨੰਬਰ ਸੀ ਉਹ ਬਹੁਤ ਸੋਹਣਾ ਸੀਗਾ।
ਇਹ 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 ਵੀ ਤੇ ਸੋਹਣਾ ਆ।
ਹਾਂ, ਮੈਨੂੰ ਤਾਂ ਨਹੀਂ ਸੋਹਣਾ ਲੱਗਾ, ਉਹ ਨੰਬਰ ਬਹੁਤ ਸੋਹਣਾ ਸੀ।
ਹਾਂ ਬੇਬੇ, ਤੈਨੂੰ ਪੜ੍ਹਨਾ ਆਉਂਦਾ ਕੀ ਹੈ?
ਜੇ ਮੈਨੂੰ ਪੜ੍ਹਨਾ ਹੁੰਦਾ ਨਾ ਤੇਰੇ ਵਰਗੇ ਨੂੰ ਮੈਂ ਹੁਣ ਡੀਓ ਲੱਗੀ ਹੁੰਦੀ।
ਹੀਰੇ ਸਾਈਡ ਕੀ ਲੱਗੀ ਹੋਣਾ?
ਮੈਂ ਹੁਣ ਡੀਓ ਲੱਗੀ ਹੁੰਦੀ ਜੇ ਮੈਂ ਪੜ੍ਹ ਜਾਂਦੀ ਤਾਂ, ਜਿੰਨਾ ਮੇਰਾ ਦਿਮਾਗ ਸੀਗਾ।
ਡੀਓ ਕੀ ਹੁੰਦਾ? ਡੀਓ ਕੀ ਹੁੰਦਾ?
ਜਿਹੜਾ ਉੱਤੇ ਹੁੰਦਾ ਹੈ ਮਾਸਟਰਾਂ ਦੇ।
ਕਿਉਂ ਐਵੇਂ ਹੀ ਸਮਝਦਾ ਤੂੰ ਬੇਬੇ ਨੂੰ? ਹਾਂ।
ਹਾਂ, ਜੇ ਮੈਂ ਮੈਨੂੰ ਪੜ੍ਹਾ ਦਿੰਦੇ ਤਾਂ ਕਿਤੇ।
ਪ੍ਰਿੰਸੀਪਲ, ਪ੍ਰਿੰਸੀਪਲ।
ਹਾਂ
ਚਲੋ ਜੋ ਹੋਇਆ ਵਧੀਆ ਹੋ ਗਿਆ। ਸੋ ਨਹੀਂ ਸੋਹਣਾ ਲੱਗਾ ਨੰਬਰ ਯਾਰ। ਤੁਹਾਨੂੰ ਕਿੱਦਾਂ ਲੱਗਾ? ਤੁਹਾਨੂੰ ਤੇ ਆਪਾਂ ਦਿਖਾਇਆ ਹੀ ਨਹੀਂ, ਤੁਸੀਂ ਤਾਂ ਫੇਰ ਦੱਸੋ, ਚਲੋ ਤੁਹਾਨੂੰ ਦਿਖਾਵਾਂਗੇ ਘਰਦਿਆਂ
ਹਾਂ।
ਪਹਿਲਾਂ ਪਹਿਲਾਂ ਪ੍ਰੋਮਿਸ ਕਰੋ, ਲਾਈਵ ਵਾਲੀ ਗੱਲ ਨਹੀਂ ਕਰਨੀ।
ਨੂੰ। ਹੈ ਨਹੀਂ ਨਹੀਂ ਕੋਈ ਨਾ, ਉਹ ਨੰਬਰ ਵਰਗਾ ਨੰਬਰ, ਵਾਕਿਆ ਗੱਲ ਠੀਕ ਹੈ। ਸੋ ਬਾਕੀ ਵਧੀਆ ਲੱਗਾ ਨਾ, ਸੋਹਣਾ ਲੱਗ ਰਿਹਾ ਯਾਰ। ਮੈਂ ਤੇ ਹੀਰੇ ਨੂੰ ਵੀ ਕਹੀ ਜਾਂਦਾ, ਹੀਰਿਆ ਨੰਬਰ ਸੋਹਣਾ, ਨੰਬਰ ਬਾਅਦ ਚੋਂ ਛੱਡਿਓ, ਪਹਿਲਾਂ ਡਾਲਰ ਦਿਖਾ ਯਾਰ ਤੂੰ। ਇਹ ਇਹ ਐਡੇ ਗੰਦੇ ਕੰਮ ਕਰਦਾ ਨਾ ਇਹ।
ਹਾਏ, ਸੁੱਤਾ ਪਿਆ ਠੰਡੇ ਤਾਂ ਪਿਆ, ਆਪ ਹੀ ਪਾਣੀ ਛੱਡ ਲੈਂਦਾ ਵਿਚਾਰਾ।
ਇਹ ਕੂਲਰ 'ਚ ਪਾਣੀ ਜਮਾ ਨਹੀਂ ਰਹਿਣ ਦਿੰਦਾ ਇਹ ਲੋ।
ਇਹ ਤੁਹਾਨੂੰ ਪਤਾ ਕੀ ਕਰਦਾ? ਕੂਲਰ ਕੂਲਰ ਇੱਥੇ ਪਿਆ ਹੁੰਦਾ, ਸ਼ਾਮ ਨੂੰ ਆਪਾਂ ਇੱਥੇ ਕੂਲਰ ਲਾ ਲਈਦਾ, ਸਾਰੇ ਜਾਣੇ ਬਹਿ ਜਾਈਦਾ।
ਉਹ ਨਿੱਪਲ ਕੱਢ ਦਿੰਦਾ।
ਇਹ ਪਤਾ ਪਤੰਦਰ ਕੀ ਕਰਦਾ?
ਇਹਨੂੰ ਸਕੀਮ ਆਈ ਆ, ਆ ਸਟਿੱਪਣੀ ਜੀ ਨਾ ਆਪ ਹੀ ਮੂੰਹ ਨਾਲ ਕੱਢ ਕੇ ਜਦੋਂ ਕੱਢ ਦਿੰਦਾ ਉਹ ਪਾਣੀ ਸਾਰਾ ਬਾਹਰ ਨਿਕਲ ਆਉਂਦਾ, ਪਤੰਦਰ ਉੱਤੇ ਸੌ ਜਾਂਦਾ।
ਉੱਥੇ ਜਾ ਕੇ ਸੌ ਜਾਂਦਾ ਠੰਡੇ ਥਾਂ।
ਕੰਮ ਇਹਦੇ ਛਿੱਤਰ ਵਾਲੇ ਹੀ ਆ, ਹਨਾ ਮੰਮੀ?
ਹਾਂ, ਇਹ ਤੇਰੇ ਤੋਂ ਹੀ ਗਿਆ, ਹੋਰ ਕਿੱਥੇ ਜਾਣਾ।
ਕਿਹਦੇ ਤੇ ਗਿਆ ਇਹ? ਉਹ ਐਦਾਂ ਨਹੀਂ ਬੋਲੀ ਹੁੰਦਾ
ਇਹ ਵੱਡਾ ਹੈ ਤੇ ਉਹ ਛੋਟਾ ਹੈ, ਬਸ ਫਰਕ ਤਾਂ ਇੰਨਾ ਕੀ ਹੈ।
ਹੈ ਤੇ ਹੈ ਤੇ ਦੋਵੇਂ ਸਿਆਣੇ ਨਾ,
ਬਹੁਤ ਜ਼ਿਆਦੇ ਸਿਆਣੇ ਆ।
ਹੈ ਤੇ ਘਰ ਦੇ ਮੈਂਬਰ ਆ।
ਇਹ ਇੱਕ ਗੱਲੋਂ ਮਾੜਾ, ਜਿਹੜਾ ਰੋਜ਼ ਚੰਡੀਗੜ੍ਹ ਦਾ ਨਾਂ ਲੈਂਦਾ ਉਹ
ਹਾਂ,
ਹਾਂ,
ਨਹੀਂ ਚੰਗਾ ਲੱਗਦਾ। ਉਹ ਬਹੁਤ ਸਿਆਣਾ, ਬਹੁਤ ਪਿਆਰ ਕਰਦਾ, ਬਹੁਤ ਸਤਿਕਾਰ ਕਰਦਾ ਸਾਰਿਆਂ ਦਾ, ਬਹੁਤ ਸਿਆਣਾ।
ਪਰ ਉੱਥੇ ਜਾ ਕੇ
ਜਦੋਂ ਜਦੋਂ ਕੋਈ ਚੀਜ਼ ਲਿਆ ਕੇ ਦਿੱਤੀ ਹੋਵੇ ਨਾ, ਫਿਰ ਐਦਾਂ ਪਿਆਰ ਮਿਲਦਾ।
ਤੇ ਚੀਜ਼ਾਂ ਲਿਆਉਂਦਾ ਰਿਹਾ ਕਰ ਤੇ ਪਿਆਰ ਲੈਂਦਾ ਰਿਹਾ ਕਰ।
ਕਿਉਂ ਚੀਜ਼ਾਂ ਲਿਆਉਂਦਾ, ਚੰਡੀਗੜ੍ਹ ਦਾ ਨਾਂ ਨਾ ਲਿਆ ਕਰ।
ਹਾਂ, ਉੱਥੋਂ ਨਾ ਨਾ ਨਾ
ਆਂਟੀ ਜੀ, ਆਂਟੀ ਜੀ,
ਆਪਾਂ ਮੋਹਾਲੀ ਦਾ ਨਾਂ ਲਿਆ ਕਰਨਾ।
ਮੇਰੇ ਕੰਨ ਤਾਂ ਜੇ ਆਏ ਜੀ,
ਮੰਮੀ ਨੂੰ ਬਰਥਡੇ ਤੇ ਦਿੱਤੀਆਂ ਇਹ ਕੰਨ ਆਏ ਇੱਥੇ।
ਉਹਦੇ ਦੋ ਸਾਲ ਹੋ ਗਏ ਆ।
ਕੋਈ ਨਾ, ਸਾਲ ਤੇ ਹੈਗੇ।
ਥੋੜਾ ਜਿਹਾ ਪਿਆਰ ਉਧਰ ਵੀ ਚਾਹੀਦਾ ਨਾ।
ਹਾਂ,
ਨਹੀਂ, ਉਹ ਕਿਹੜਾ ਪੁਰਾਣੀਆਂ ਹੋ ਗਈਆਂ, ਉਹ ਡੱਬੀ 'ਚ ਪਈਆਂ ਨਵੀਆਂ ਦੀਆਂ ਨਵੀਆਂ ਹੀ ਆ।
ਹਾਂ, ਫੇਰ ਤੇ ਇਹ ਹਲੇ ਵੀ ਮੰਮੀ ਝਾਕ ਕਰੀ ਜਾਂਦੀ ਬੇਬੇ, ਇਹ ਇਹ ਨਾ ਜੈਲਸ ਫੀਲ।
ਹਾਂ ਹਾਂ, ਐਵੇਂ ਆ। ਮੇਰੀਆਂ ਚਾਰ ਟਿੰਗਾਂ ਦਾ ਸੌਕਣ ਦਾ ਢੱਟਾ। ਉਹ ਗੱਲ ਆ, ਕਿਸੇ ਦੇ ਚਾਰ ਮੁੰਡੇ ਸੀ, ਕਿਸੇ ਦੇ ਇੱਕ ਹੀ ਸੀ।
ਹਾਂ ਹਾਂ ਹਾਂ
ਉਹ ਆਂਦੀ ਸੌਕਣ ਦਾ ਢੱਟਾ ਤਾਂ ਮੇਰੀਆਂ ਚਾਰ ਟਿੰਗਾਂ, ਤੇ ਮੇਰੇ ਹੁਣ ਰੰਗ ਵੇਖ ਕੇ ਆਂਦੀ ਮੇਰੇ ਕੰਨ ਬੁੱਚੇ ਕੰਨ ਮੇਰੇ ਬੁੱਚੇ।
ਹਾਂ।
ਨਹੀਂ ਬਾਬੇ, ਮੈਂ ਤੇਰੀਆਂ ਵੇਖ ਕੇ ਮੈਨੂੰ ਤਾਂ ਬਹੁਤ ਖੁਸ਼ੀ ਆ।
Mummy jealous feel, mummy jealous feel ਕਰ ਰਹੀ ਹੈ ਬੇਬੇ।
ਮੈਂ ਐਵੇਂ ਲੜਾਉਣਾ ਚਾਹੁੰਦਾ ਅਗਲੇ ਸੂਟਾਂ ਵਾਂਗੂ।
ਆ ਆਹੋ ਵੀ ਮੇਰੇ ਕੰਨ ਬੁੱਚੇ ਵਿਖਾਉਂਦੀ, ਕੱਲ ਦੀ ਵਿਖਾਉਂਦੀ ਆ।
ਕੋਈ ਨਹੀਂ, ਮੈਂ ਤਾਂ ਪੂਰੀ ਖੁਸ਼ ਆ, ਮੈਂ ਤਾਂ ਪੂਰੀ ਖੁਸ਼ ਆ, ਮੈਂ ਤਾਂ ਪੂਰੀ ਖੁਸ਼ ਆ।
ਕੱਲ ਦੀ ਮੰਮੀ ਐਂ ਕਰੀ ਜਾਂਦੀ ਆ, ਮੰਮੀ ਆਪਦੇ ਖਾਲੀ ਕੰਨ ਦਿਖਾਈ ਜਾਂਦੀ, ਬੇਬੇ ਆਪਦੇ ਆਹ ਦਿਖਾਈ। ਕੋਈ ਆਉਂਦਾ ਨਾ, ਕੋਈ ਘਰੇ ਆਉਂਦਾ, ਬੇਬੇ ਪਹਿਲਾਂ ਹੀ ਚੁੰਨੀ ਐਂ ਕਰ ਲੈਂਦੀ ਆ। ਆ ਭੈਣ ਜੀ, ਹਾਂ
ਤੂੰ ਵਿਖਾਉਣੀ ਨਾ ਚਾਹੀਦੇ,
ਅੱਗੇ ਬੇਬੇ ਆਈ ਰੱਖਦੀ ਸੀ ਚੁੰਨੀ,
ਭੈਣ ਜੀ ਸਭ ਕੁਝ ਵਧੀਆ, ਤੁਸੀਂ ਸੁਣਾਓ ਠੀਕ ਠਾਕ? ਐਂ ਬੇਬੇ ਕਰੀ ਆ।
ਇਹ ਮਹਿੰਗੀਆਂ ਚੀਜ਼ਾਂ।
ਹਰਮਨ, ਅੱਗੇ ਬੇਬੇ ਆਈ ਚੁੰਨੀ ਰੱਖਦੀ
ਆਹ ਤਾਂ ਹੁਣ ਹੀਰਾ ਕਰਕੇ ਗਿਆ ਮੈਂ।
ਹੁਣ ਆਂਟੀ ਐ ਰੱਖਦੀ ਆ।
ਨਾ।
ਚਲੋ ਜੋ ਹੋਇਆ ਵਧੀਆ ਹੋ ਗਿਆ।
ਸੋਹਣਾ ਹੋ ਗਿਆ।
ਭੂਆ ਨੂੰ ਦੱਸਤਾ ਕਿ ਨਹੀਂ ਕਿ ਭੂਆ ਕੀ ਕਹਿੰਦੀ?
ਦੱਸਤਾ, ਉਹ ਤਾਂ ਬਹੁਤ ਖੁਸ਼ ਹੋ ਗਈ ਆਂਦੀ ਹਾਏ ਨੀ ਤੈਨੂੰ ਰਿੰਗ ਮਿਲ ਗਏ। ਮੈਂ ਕਿਹਾ ਹੋਰ ਨਹੀਂ, ਤੇ ਮੈਂ ਕਿਹਾ ਮੈਂ ਤਾਂ ਤੈਨੂੰ ਫੋਨ ਲਾਉਣ ਲੱਗੀ ਸੀ ਪਹਿਲਾਂ ਹੀ, ਤੂੰ ਨੀ ਆਪ ਹੀ ਫੋਨ ਲਾ ਲਿਆ।
ਹਾਂ, ਅੱਛਾ ਭੂਆ ਦਾ ਆ ਗਿਆ ਹੈ।
ਹਾਂ, ਉਹਦਾ ਹੀ ਆ ਗਿਆ ਸੀ ਮੈਨੂੰ। ਮੈਂ ਕਿਹਾ ਕਿਵੇਂ ਆਂਦੀ? ਵਧੀਆ ਵਧੀਆ। ਮੈਂ ਕਿਹਾ ਤੂੰ ਆਂਦੀ ਕਿਵੇਂ? ਮੈਂ ਵਧੀਆ, ਮੈਂ ਬੈੱਡ ਤੇ ਲੇਟਦੀ ਆ, ਮੇਰੇ ਤਾਂ ਕੰਨਾਂ 'ਚ ਵਾਲੀਆਂ ਪਾਈਆਂ, ਹਰਮਨ ਨੇ ਮੈਨੂੰ ਕਰਾ ਕੇ ਲਿਆਣ ਕੇ ਦਿੱਤੀ ਕੱਲ ਲੁਧਿਆਣਿਓ। ਆਂਦੀ ਸੱਚੀ? ਮੈਂ ਕਿਹਾ ਹੋਰ। ਤੇ ਆਂਦੀ ਮੈਂ ਇਤਰਾ ਉਤਰਾ ਮੈਂ ਵੇਖ ਲਵਾਂ ਹੁਣ, ਮੈਂ ਨੇਟਾ ਹੀ ਨਹੀਂ ਮੇਰੇ ਕੋਲ।
ਵੀਡੀਓ ਕਾਲ ਕਰ ਲੈਣੀ ਸੀ ਤੂੰ।
ਹਾਂ, ਮੇ- ਮੇਰੇ ਫੋਨ ਤਾਂ ਹੁੰਦੀ ਤਾਂ ਵੀਡੀਓ ਕਾਲ ਮੈਂ ਕਰਦੀ ਨਹੀਂ, ਖਰਾਬ ਨਾ ਹੋ ਜਾਏ ਕਿਤੇ। ਆਹ ਨੰਬਰ ਕਿਹੜਾ?
ਚੱਲ ਤੇਰੇ ਨੇ ਗੱਡੀ ਲੈ ਲਈ ਟ੍ਰਿਪਲ ਜ਼ੀਰੋ ਵਨ।
ਹਾਂ, ਉਹ ਫਿਰ ਹੁੰਦੀ ਆ ਨਾ ਫੁਕਰਿਆਂ ਦੀ ਟਿੱਪਰ ਜ਼ੀਰੋ ਵਨ ਟਿੱਪਰ ਜ਼ੀਰੋ ਵਨ ਜ਼ੀਰੋ ਵਨ
ਓ ਹੈਲੋ, ਲਓ ਵੀ ਫਾਈਨਲੀ ਨੰਬਰ ਦਿਖਾ ਦਈਏ, ਕਿਸੇ ਨੇ ਕੁਝ ਗਲਤ ਨਹੀਂ ਕਹਿਣਾ। ਦਿਖਾ ਦਈਏ, ਉਰੇ ਆਓ।
ਟਿੱਪਰ ਜ਼ੀਰੋ ਵਨ।
ਟੱਪਰ ਜ਼ੀਰੋ ਵਨ।
ਕੋਲੇ ਗਾਰੀ ਰੇ ਕੈਮਰਾ। P B zero ਪੰਜ A T ਨੌਂ ਇੱਕ ਦੋ ਇੱਕ।
ਸਾਰਾ ਵੇਖ ਗਿਆ, ਪਹਿਲੇ ਸਾਰਾ ਵੇਖ ਗਿਆ।
ਅੱਛਾ, ਵੇਖ ਲੈ ਲੈ P B zero ਪੰਜ A T ਇਕਾਨਵੇਂ ਇੱਕੀ। ਸੋ ਕਿੱਦਾਂ ਲੱਗਾ ਨੰਬਰ ਇਹ?
ਇਹ ਟਾਈਪ ਕਰਨ ਲੱਗੇ ਇਹ ਇਹ ਕਮੈਂਟ।
ਇਹ ਕਮੈਂਟ, ਰੁਕੋ ਰੁਕੋ ਰੁਕੋ। ਸੋ ਮਿੱਤਰ, ਇਹ ਨੰਬਰ ਇੱਕ ਵਾਰੀ ਆਪਾਂ ਨਾ ਟੈਂਪਰੇਰੀ ਜਿਹਾ ਲਵਾਇਆ, ਕਿਉਂਕਿ ਜਦੋਂ ਇਹ ਨੰਬਰ ਲਵਾਵਾਂਗੇ ਫਿਰ ਆਪਾਂ ਕੋਈ ਫੇਰ ਹੀ ਨੰਬਰ ਰਿਟੇਨ ਕਰਾ ਸਕਾਂਗੇ ਵੀਆਈਪੀ। ਸੋ ਸੱਜਣੋ, ਇਹ ਇੱਕ ਵਾਰੀ ਆਪਾਂ ਟੈਂਪਰੇਰੀ ਜਿਹਾ ਲਿਖਾਇਆ, ਆਪਾਂ ਕੋਈ ਘੈਂਟ ਜਿਹਾ vip number ਲਵਾਂਗੇ ਤੇ ਉਹ ਫਿਰ ਲਾਵਾਂਗੇ ਇਹਨੂੰ, ਘੈਂਟ ਹੀ ਲਵਾਂਗੇ। ਸੋ ਫਿਰ ਕਮੈਂਟ ਕਰਕੇ ਦੱਸੋ ਕਿੱਦਾਂ ਲੱਗਾ। ਤੇ ਉਹ ਆਪਾਂ ਹਲੇ ਲਾਉਣਾ ਹੈ, ਇੱਕ ਵਾਰੀ ਇਹਨੂੰ ਲਵਾ ਲਿਆ। ਇਹ ਜਿ- ਜਿੰਨਾ ਜਿੰਨਾ ਭਰਾਵਾਂ ਨੂੰ ਪਤਾ ਆ ਕਿ ਇਦਾਂ ਕਰਕੇ ਇੱਕ ਵਾਰੀ ਲਵਾਉਣਾ ਪੈਂਦਾ ਹੁੰਦਾ, ਬਾਅਦ ਚ ਚੱਲ ਰਿਟੇਨ ਹੋ ਜਾਂਦਾ ਹੁੰਦਾ। ਉਹ ਚੀਜ਼ ਕਰਾਂਗੇ, ਲਵਾਂਗੇ ਫਿਰ, ਜੇ ਵਧੀਆ ਜਿਹਾ ਮਿਲੂਗਾ ਫੇਰ ਹੀ ਲਵਾਂਗੇ, ਹਨਾ?
ਫਿਲਹਾਲ ਤਾਂ ਇਹੀ ਹੈ।
ਫਿਲਹਾਲ ਤੇ ਇਹ ਨੇ ਇਦਾਂ ਹੀ ਗੱਡੀ ਘੁਮਾਇਆ ਕਰਨੀ। ਉਹ ਯਾਰ, ਇਹ, ਇਹ ਤਾਂ ਜ਼ਰੂਰੀ ਲਵਾਉਣਾ ਪਿਆ ਕਿਉਂਕਿ ਆਪਾਂ ਚੰਡੀਗੜ੍ਹ ਜਾਣਾ ਹੁੰਦਾ। ਕਿਉਂ ਬੇਬੇ?
ਚੰਡੀਗੜ੍ਹ ਦਾ ਨਾਂ ਨਾ ਲਿਆ ਕਰ।
ਤੇ ਉਧਰ ਜਾਣਾ, ਉਹ ਫਿਰ ਪੁਲਿਸ ਵਾਲੇ ਰੋਕੇ, ਚਲਾਨ ਕਰ ਦਿੰਦੇ, ਕੀ ਕਰੀਏ? ਤੇ ਤਾਂ ਕਰ
ਇਹਦੇ ਕਿਹੜਾ ਹੁਣ ਟਾਇਰ ਬਾਹਰ ਨਿਕਲਦੇ ਆ?
ਨਹੀਂ, ਉਹ ਨੰਬਰ ਪਲੇਟਾਂ ਨਹੀਂ ਨਾ ਲੱਗੀਆਂ ਸੀ ਹੁਣ। ਚੱਲ
ਇਹਨੇ ਕੋਈ ਨਾ ਕੋਈ ਆਪਦਾ ਰੱਖਣਾ ਹੀ ਆ ਵੀ ਜਿਹਦੇ ਨਾਲ ਚਲਾਨ ਕੱਟਿਆ ਜਾਵੇ।
ਤੇ ਢਿੱਤ ਜ਼ਰੂਰ ਛੇੜਨੀ ਆ।
ਹਰ ਵਾਰੀ ਇਹਨੇ ਇਹਨੇ ਹਰ ਵਾਰੀ ਦੋ ਹਜ਼ਾਰ ਤਿੰਨ ਹਜ਼ਾਰ ਦੇ ਕੇ ਹੀ ਆਉਣਾ ਪੁਲਿਸ
ਇਹ ਤਾਂ ਬੜਾ ਪੁੱਤ ਪੜਾਕਦਾ ਸੋਲਾਂ ਦੂਣੀ ਅੱਠ।
ਬੇਬੇ, ਤੂੰ ਹਾਲੇ ਹਫਤਾ ਤੇ ਮੈਨੂੰ ਗਾਲਾਂ ਨਾ ਕੱਢ, ਤੂੰ ਚੇਤਾ ਕਰ ਲਿਆ ਕਰ ਇੱਕ ਵਾਰੀ।
ਵਾਲੇ ਨੂੰ।
ਕਿਉਂ ਕਿਉਂ ਚੇਤਾ ਕਰੇ? ਮੈਂ ਨਹੀਂ ਚੰਡੀਗੜ੍ਹ ਦਾ ਨਾਂ ਲੈਣ ਦੇਣਾ।
ਹਾਂ
ਕੀ ਬੇਬੇ?
ਮੈਂ ਨਹੀਂ ਚੰਡੀਗੜ੍ਹ ਦਾ ਨਾਂ ਲੈਣ ਦੇਣਾ। ਕੰਨਾਂ 'ਚ ਰਿੰਗ ਪਾ ਲੈ ਤਾਂ ਰੋਜ਼ ਚੰਡੀਗੜ੍ਹ ਹੀ ਤੁਰ ਛੱਡਿਆ ਕਰਾਂ।
ਹਾਂ, ਇਹ ਤਾਂ ਰਿਸ਼ਵਤ ਆ।
ਚੱਲ ਮਜ਼ਾਕ ਕਰਦੇ ਯਾਰ, ਹਾਸਾ ਮਜ਼ਾਕ ਆਪਣਾ ਚੱਲਦਾ ਰਹਿੰਦਾ।
ਹਾਂ।
ਸੋ ਕੋਈ ਵਧੀਆ ਨੰਬਰ ਲਾਵਾਂਗੇ ਯਾਰ ਇਹਨੂੰ। Thank you so much, love you.